ਖੂਹ ਦੇ ਉੱਪਰ ਆ ਕੇ ਨਾ ਸੌਂ ਗਏ ਨਾ ਸਾਧ ਸੰਗਤ ਜੀ, ਪਤਾ ਨਹੀਂ ਕਿੰਨੇ ਕੁ ਦਿਨਾਂ ਦੇ ਥੱਕੇ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਤੇ ਹੁਣ ਯਾਦ ਰੱਖਿਓ, ਮਹਾਰਾਜ ਨੂੰ ਕੰਡਿਆਂ ਦੀ ਸੇਜ ਤੇ ਵੀ ਰੱਬ ਨਹੀਂ ਭੁੱਲਿਆ। ਮਹਾਰਾਜ ਕਹਿੰਦੇ, ਯਾਰ ਦਾ ਸਾਨੂੰ ਸੱਥਰ ਚੰਗਾ। ਮਹਾਰਾਜ ਕੰਡਿਆਂ ਦੀ ਸੇਜ ਤੇ ਬਹਿ ਕੇ ਪਤਾ ਕੀ ਕਹਿੰਦੇ ਆ? ਕਹਿੰਦੇ ਤੇਰੀ ਮੌਜ ਹੈ, ਕਹਿੰਦੇ ਮਖਮਲੀ ਸੇਜਾਂ ਤੇ ਆ ਕੰਡਿਆਂ ਦੀ ਸੇਜ। ਅਕਾਲ ਪੁਰਖ ਹੈ। ਦੇਖੋ, ਅਕਾਲ ਪੁਰਖ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਫਰਕ ਨਾ ਸਮਝ ਲਿਓ ਇੱਥੇ, ਕਿਉਂਕਿ ਜਦੋਂ ਪਰਮੇਸ਼ਰ ਆਪਣਾ ਸਰੀਰ ਧਾਰਨ ਕਰਦਾ, ਉਹ ਪੁੱਤਰ ਰੂਪ ਹੋ ਜਾਂਦਾ ਹੈ। ਆਪ ਪ੍ਰਕਾਸ਼ ਰੂਪ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਫਰਕ ਨਾ ਜਾਣ ਲਿਓ ਕਿ ਰੱਬ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਫਰਕ ਹੈ, ਕੋਈ ਫਰਕ ਨਹੀਂ, ਇੱਕੋ ਹੀ ਰੂਪ ਹੈ। ਸਤਿਗੁਰੂ ਜੀ ਪਰਮੇਸ਼ਰ ਹੀ ਹੈ, ਅਕਾਲ ਪੁਰਖ ਹੀ ਹੈ। ਤੇ ਫਿਰ ਵੀ ਸਾਨੂੰ ਸਮਝਾਉਣ ਲਈ ਮਹਾਰਾਜ ਕੀ ਕਹਿੰਦੇ ਆ? ਆਹ ਵੇਖ ਸਿੱਖਾ, ਉਹ ਕੰਡਿਆਂ ਦੀ ਸੇਜ ਤੇ ਵੀ ਰੱਬ ਯਾਦ ਰੱਖੀਂ, ਕਿਤੇ ਸੁੱਖਾਂ ਵਿੱਚ ਵੀ ਭੁੱਲ ਕੇ ਨਾ ਬਹਿ ਜਾਈਂ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਹੁਣ ਯਾਦ ਕਰ ਲਿਓ, ਸਾਨੂੰ ਕਿੰਨਾ ਕੁ ਰੱਬ ਯਾਦ ਆ? ਉਹ ਸਾਨੂੰ ਤੇ ਗੱਦਿਆਂ ਤੇ ਪੈ ਕੇ ਚਾਰ ਚਾਰ ਕੰਬਲ ਲੈ ਕੇ ਨਹੀਂ ਰੱਬ ਚੇਤੇ ਆਉਂਦਾ। ਸਵੇਰ ਨੂੰ ਬੈੱਡ ਤੇ ਕਹਿੰਦੇ, ਮੰਮੀ ਇੱਥੇ ਚਾਹ ਲਿਆ ਦੇ, ਬੈੱਡ ਟੀ ਬਣਾ ਦੇ। ਧੰਨ ਕਲਗੀਆਂ ਵਾਲਿਆ, ਤੂੰ ਕੰਡਿਆਂ ਨੂੰ ਸੇਜ ਬਣਾ ਲਿਆ ਤੇ ਸੇਜ ਬਣਾ ਕੇ ਉੱਪਰੋਂ ਕਹਿ ਕੀ ਰਿਹਾ? ਯਾਰ ਦਾ ਸਾਨੂੰ ਸੱਥਰ ਚੰਗਾ, ਯਾਰ ਦਾ ਸਾਨੂੰ ਸੱਥਰ ਚੰਗਾ, ਵੱਢ ਖੇੜਿਆਂ ਦਾ ਰਹਿਣਾ, ਵੱਢ ਖੇੜਿਆਂ ਦਾ ਰਹਿਣਾ, ਵੱਢ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਪੈਰਾਂ ਵੱਲ ਦੇਖ ਕੇ ਸਿੰਘ ਤਿੰਨੇ ਰੋ ਪਏ ਸੀ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਮਹਾਰਾਜ ਕਹਿ ਕੇ ਆਏ ਸੀ, ਕਹਿੰਦੇ ਮਗਰ ਮਗਰ ਧਰੂ ਤਾਰੇ ਦੀ ਸੇਧ ਨੂੰ ਆਜੋ, ਤੁਹਾਨੂੰ ਮਿਲਾਂਗੇ। ਉਸ ਬਾਗ ਦੇ ਵਿੱਚ ਮਹਾਰਾਜ ਦਾ ਜਦੋਂ ਮੇਲ ਹੋਇਆ ਤੇ ਦੇਖ ਕੇ ਧਾਹਾਂ ਨਿਕਲ ਗਈਆਂ ਭਾਈ ਦਇਆ ਸਿੰਘ ਦੀਆਂ। ਭਾਈ ਦਇਆ ਸਿੰਘ ਪੈਰਾਂ ਤੇ ਹੱਥ ਫੇਰ ਕੇ ਕਹਿੰਦੇ, ਬਾਦਸ਼ਾਹ, ਚਰਨ ਕੰਡਿਆਂ ਨਾਲ ਪਾਟੇ ਪਏ। ਕਹਿੰਦੇ ਭਾਈ ਦਇਆ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਪੈਰਾਂ ਚੋਂ ਕੰਡੇ ਵੀ ਕੱਢੇ ਮਹਾਰਾਜ ਦੇ। ਦੇਖੋ ਸਾਧ ਸੰਗਤ ਜੀ, ਦੇਣ ਨਹੀਂ ਦੇ ਸਕਦੇ ਸਤਿਗੁਰੂ ਸੱਚੇ। ਅੱਛਾ, ਇੱਧਰ ਇਹ ਵਰਤਾਰਾ ਵਰਤ ਰਿਹਾ ਤੇ ਦੂਜੇ ਪਾਸੇ ਕੀ ਹੋ ਰਿਹਾ ਦੇਖੋ। ਦੂਜੇ ਪਾਸੇ ਧੰਨ ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਸਾਧ ਸੰਗਤ ਗੰਗੂ ਨੇ ਮੋਰਿੰਡੇ ਦੀ ਜੇਲ੍ਹ ਵਿੱਚ ਬੰਦ ਕਰਾ ਦਿੱਤਾ। ਉਧਰ ਨਾਲ ਇਹ ਵਰਤਾਰਾ ਵਰਤ ਰਿਹਾ ਤੇ ਇੱਧਰ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਜੰਗ ਵਿੱਚ ਤੁਰ ਪਏ, ਮਾਛੀਵਾੜੇ ਪਹੁੰਚੇ। ਦੇਖੋ, ਇਹ ਦੋਨੇ ਵਰਤਾਰੇ ਇਕੱਠੇ ਵਰਤ ਰਹੇ ਆ। ਦੂਜੇ ਪਾਸੇ ਸਾਧ ਸੰਗਤ ਜੀ, ਸਾਹਿਬਜ਼ਾਦਿਆਂ ਦਾ ਤਸ਼ੱਦਦ ਹੋ ਰਿਹਾ ਹੈ। ਧੰਨ ਮਾਤਾ ਗੁਜਰ ਕੌਰ ਜੀ ਦੇ ਉੱਪਰ ਤਸ਼ੱਦਦ ਕਰ ਰਿਹਾ ਜਾਨੀ ਖਾਂ ਤੇ ਮਾਨੀ ਖਾਂ, ਇਹ ਦੋਨੇ ਮੋਰਿੰਡੇ ਦੇ ਸਿਪਾਹੀ। ਇਹ ਜੇਲ੍ਹ ਵਿੱਚ ਬੰਦ ਕਰਕੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਕਹਿੰਦੇ ਤਸ਼ੱਦਦ ਕੀਤਾ। ਇੱਕ ਰਾਤ ਧੰਨ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਇਸ ਜੇਲ੍ਹ ਵਿੱਚ ਰਹੇ। ਇੱਥੇ ਆਪਾਂ ਗੁਰਦੁਆਰਾ ਕੋਤਵਾਲੀ ਸਾਹਿਬ ਜਾ ਕੇ ਦਰਸ਼ਨ ਕਰਦੇ ਹਾਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਸਿੰਘਾਂ ਨੇ ਤੇ ਜਿੱਥੇ ਇੱਕ ਰਾਤ ਕੱਟੀ, ਉਹ ਜੇਲ੍ਹਾਂ ਵੀ ਸਾਧ ਸਿੰਘ ਗੁਰਦੁਆਰੇ ਬਣ ਗਈਆਂ। ਇਹ ਗੁਰੂ ਨਾਨਕ ਦਾ ਵਰਤਾਰਾ ਐਸਾ ਹੀ ਹੈ। ਸੰਗਤ ਜੀ, ਜਿਹੜੀਆਂ ਚੱਕੀਆਂ ਮੀਰ ਮਨੂ ਦੇ ਹਾਰ ਬਣਾ ਕੇ ਪਾ ਦਿੱਤਾ ਜਾਂਦਾ ਸੀ, ਉਹ ਜਿਹੜੀਆਂ ਚੱਕੀਆਂ ਪੀਹੀਆਂ ਮਾਵਾਂ ਨੇ, ਅੱਜ ਉਹਨਾਂ ਚੱਕੀਆਂ ਨੂੰ ਵੀ ਦੁਨੀਆ ਨਮਸਕਾਰਾਂ ਕਰਦੀ ਹੈ। ਗੱਜ ਕੇ ਆਖੋ ਸਤਿ।